ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਇਹ ਸਾਰੇ ਡਰਾਮੇ ਖੇਡੇ ਜਾ ਰਹੇ ਆ। ਅਕਾਲ ਤਖਤ ਸਾਹਿਬ ਨੂੰ ਜਿਹੜਾ ਬਾਦਲ ਜੁੰਡਲੀ ਵੱਲੋਂ ਵਰਤਿਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਦੇ ਆ ਵਿਰਸਾ ਸਿੰਘ ਵਲਟੋਹਾ ਤੇ ਸੁਖਬੀਰ ਬਾਦਲ ਤੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਖਡੂਰ ਸਾਹਿਬ ਤੋਂ, ਤਿੰਨਾਂ ਦੇ ਤਹਿਤ ਜਿਹੜੀ ਗੱਲਬਾਤ ਕਰਾਂਗੇ। ਬੜੀ ਜਿਹੜੀ ਵੀਡੀਓ ਧਿਆਨ ਦੇ ਨਾਲ ਸੁਣਨ ਵਾਲੀ ਆ ਤੇ ਆਪਣੇ ਕਮੈਂਟ ਤੇ ਲਾਇਕ ਜ਼ਰੂਰ ਕਰ ਦੇਣਾ। ਜੇ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਨਹੀਂ ਡਿਲੀਟ ਕਰਕੇ ਪਰੇ ਮਾਰਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵਿਰਸਾ ਸਿੰਘ ਵਲਟੋਹਾ, ਜਿਹੜਾ ਕਿ ਅਕਾਲੀ ਦਲ ਦਾ ਇੱਕ ਵੱਡਾ ਹੰਕਾਰੀ ਲੀਡਰ ਆ, ਜਿਹੜਾ ਕਿ 10 ਸਾਲਾਂ ਦੇ ਲਈ ਕਹਿੰਦੇ ਸੀ ਅਕਾਲ ਤਖਤ ਸਾਹਿਬ ਤੋਂ ਪਾਰਟੀ ਚੋਂ ਬਾਹਰ ਕੱਢ ਦਿੱਤਾ ਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਹੁੰਦਿਆਂ ਹੋਇਆ ਉਹ ਤੇ ਇਹੋ ਜਿਹੇ ਇਲਜ਼ਾਮ ਲਾਏ ਵਿਰਸਾ ਸਿੰਘ ਵਲਟੋਹੇ ਨੇ ਤੇ ਕਹਿਣ ਤੋਂ ਸੁਣਨ ਤੋਂ ਪਰੇ ਆ, ਜਾਣੀ ਕਿ ਪੂਰਾ ਹੰਕਾਰ ਭਰਿਆ ਹੋਇਆਗਾ। ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਜਾ ਕੇ ਖੜ ਕੇ ਤੇ ਮਾਫੀ ਮੰਗਦਾ ਤੇ ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੜਗੱਜ ਸਿੰਘ ਨੇ ਕਿਹਾ ਕਿ ਤੁਸੀਂ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ ਤੇ ਕਹਿੰਦਾ ਜੀ ਮੈਂ ਉਹਨਾਂ ਗਲਤੀਆਂ ਦੀ ਮਾਫੀ ਮੰਗਦਾ। ਉਹਨਾਂ ਨੇ ਕਿਹਾ ਸੀ ਕਿ ਧਾਰਮਿਕ ਸ਼ਖਸੀਅਤਾਂ ਦੇ ਖਿਲਾਫ ਬੋਲਣਾ ਤੁਸੀਂ ਬੋਲੇ ਹੋ, ਜਾਣੀ ਕਿ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਦੇ ਖਿਲਾਫ ਬੋਲਿਆ ਸੀ। ਅੱਜ ਕਹਿੰਦਾ ਮੈਂ ਮਾਫੀ ਮੰਗਦਾਗਾ। ਚਲੋ ਵਧੀਆ ਹੋਇਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਇਹ ਸਾਰੇ ਡਰਾਮੇ ਖੇਡੇ ਜਾ ਰਹੇ ਆ। ਅਕਾਲ ਤਖਤ ਸਾਹਿਬ ਨੂੰ ਜਿਹੜਾ ਬਾਦਲ ਜੁੰਡਲੀ ਵੱਲੋਂ ਵਰਤਿਆ ਜਾ ਰਿਹਾ। ਕਿਉਂ ਵਰਤਿਆ ਜਾ ਰਿਹਾ? ਕਿ ਆਉਣ ਵਾਲੀਆਂ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਜਿਹੜਾ ਕਿ ਜਿੰਨੇ ਵੀ ਅਕਾਲੀ ਦਲ ਆ ਬਾਦਲ ਦੇ ਵਿੱਚੋਂ, ਜਾਂ ਆਪਾਂ ਕਹੀਏ ਕਿ ਸੁਰਜੀਤ ਅਕਾਲੀ ਦਲ ਆ, ਤੇ ਉਹਨੂੰ ਜਿਹੜਾ ਅਲੱਗ ਧੜਾ ਹੋਇਆ ਸੀ, ਉਹਨੂੰ ਜਿਹੜਾ ਦੁਬਾਰੇ ਜਿਹੜਾ ਆਪਸ ਦੇ ਵਿੱਚ ਮਿਲਾਉਣ ਵਾਸਤੇ ਇਹਨਾਂ ਨੇ ਇੱਕ ਵੱਡੀ ਵਿਉਂਤਬੰਦੀ ਘੜੀ ਆ। ਬੇਸ਼ੱਕ ਅੱਜ ਪੰਜ ਜਿਹੜੇ ਵਿਅਕਤੀ ਆ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਕੀਤਾ ਗਿਆ, ਪਰ ਮੈਨੂੰ ਲੱਗਦਾ ਕਿ ਅੱਜ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਤਿਕਾਰਯੋਗ ਹੁੰਦੇ ਆ ਜਥੇਦਾਰ, ਪਰ ਸਾਨੂੰ ਅੱਜ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਅੱਜ ਅਕਾਲੀ ਦਲ ਕਹਾਉਣ ਵਾਲਾ ਬਾਦਲ ਆ ਤੇ ਇਹਨੂੰ ਵਰਤ ਰਿਹਾ ਹੈਗਾ। ਕਹਿੰਦੇ ਜੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ, ਜਿਨ੍ਹਾਂ ਨੇ ਸਿੱਖ ਕੌਮ ਦੀਆਂ ਬੇੜੀਆਂ ਦੇ ਵਿੱਚ ਵੱਟੇ ਪਾਏ ਆ, ਤੇ ਉਹ ਕਹਿੰਦੇ ਜੀ ਉਹਦਾ ਜਿਹੜਾ ਫਖਰੇ ਕੌਮ ਆ ਜਿਹੜਾ ਅਵਾਰਡ ਆ ਜਿਹੜਾ ਪਿਛਲੇ ਸਾਲ 2024 2 ਦਸੰਬਰ ਨੂੰ ਜਿਹੜਾ ਵਾਪਸ ਲੈਤਾ ਸੀ, ਤੇ ਕਹਿੰਦੇ ਹੁਣ ਮੁੜ ਉਹਨੂੰ ਫਖਰੇ ਕੌਮ ਦਾ ਅਵਾਰਡ ਜਿਹੜਾ ਵਾਪਸ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਜਾਊਗਾ।
ਆਹ ਕੁਝ ਹੋ ਰਿਹਾ ਤੇ ਉਹਨੂੰ ਅਵਾਰਡ ਦੇਣਾ, ਅਵਾਰਡ ਜੇ ਤੁਸੀਂ ਦੇਣਾ ਤੇ ਲੋਕ ਤੁਸੀਂ ਸੰਗਤੋ ਕਮੈਂਟ ਦੇ ਵਿੱਚ ਦੇ ਦਿਓ ਅਵਾਰਡ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕੌਮ ਦਾ ਬੇੜਾ ਗਰਕ ਕਰ ਦਿੱਤਾ। ਕੌਮ ਦੇ ਲਈ ਜਿਹੜਾ ਇਹਨਾਂ ਨੇ ਕੌਮ ਨੂੰ ਅੱਜ ਉਸ ਮੋੜ ਤੇ ਖੜਾ ਕਰ ਦਿੱਤਾ ਜਿਹੜਾ ਕਿ ਕਦੇ ਨਹੀਂ ਹੋ ਸਕਦੀ ਸੀ। ਅੱਜ ਵਿਰਸਾ ਸਿੰਘ ਵਲਟੋਹਾ ਨੇ ਇੱਕ ਸੁਖਬੀਰ ਬਾਦਲ ਵਾਂਗੂ ਜਿਸ ਤਰ੍ਹਾਂ ਉਹਨੇ ਇੱਕ ਮਾਫੀ ਮੰਗੀ ਪਹਿਲਾਂ, ਬਾਅਦ ਦੇ ਵਿੱਚ ਕਹਿੰਦਾ ਮੈਂ ਮਾਫੀ ਨਹੀਂ ਮੰਗੀ, ਬਾਅਦ ਦੇ ਵਿੱਚ ਕਹਿੰਦਾ ਮੈਂ ਤਾਂ ਆਪਣੀ ਝੋਲੀ ਦੇ ਵਿੱਚ ਸਾਰਾ ਕੁਝ ਪਵਾ ਲਿਆ ਸੀ, ਜਿਹੜਾ ਨਹੀਂ ਹੋਇਆ ਸੀ ਉਹ ਵੀ ਪਵਾ ਲਿਆ ਸੀ। ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਜਿਹੜੇ ਬੰਦੇ ਨੇ ਕੋਈ ਗੁਨਾਹ ਨਹੀਂ ਕੀਤਾ ਹੋਵੇ ਤੇ ਉਹ ਬਿਨਾਂ ਗੱਲ ਤੋਂ ਆਪਣੀ ਝੋਲੀ 'ਚ ਕਿਵੇਂ ਪਵਾ ਲੂਗਾ? ਬਿਨਾਂ ਗੱਲ ਤੋਂ ਕਿਵੇਂ ਕਹਿ ਦੂਗਾ ਕਿ ਭਾਈ ਮੈਂ ਆਹ ਪਾਪ ਕੀਤਾ? ਤੇ ਅੱਜ ਜਿਹੜਾ ਇਹ ਇੱਕ ਅਕਾਲ ਤਖਤ ਸਾਹਿਬ ਦੀ ਜਿਹੜੀ ਇਹ ਢਾਹ ਲਾ ਰਹੇ ਨੇ ਲੋਕ ਆ, ਇਹਨਾਂ ਨੂੰ ਸੋਚਣਾ ਪਊਗਾ ਸਿੱਖ ਕੌਮ ਨੂੰ ਕਿ ਅਸੀਂ ਕਿਹੜੇ ਅਕਾਲੀ ਦਲ ਦੇ ਨਾਲ ਖੜਨਾ, ਕਿਹੜਾ ਅਕਾਲੀ ਦਲ ਸੁਰਜੀਤ ਕਰਨਾ। ਦੂਸਰੀ ਗੱਲ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਥੇ ਬਣਦੀ ਆ, ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਤੁਸੀਂ ਇਹ ਦੇਖ ਲਿਓ ਆਉਣ ਵਾਲੇ ਟਾਈਮ ਦੇ ਵਿੱਚ ਤੇ ਉਸ ਜਿਹੜਾ ਵੱਖ ਹੋਏ ਧੜੇ ਨੂੰ ਜਿਹੜਾ ਇਹ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਨੂੰ ਫਿਰਦੇ ਆ। ਗਿਆਨੀ ਹਰਪ੍ਰੀਤ ਸਿੰਘ ਤੋਂ ਕਿਉਂ ਮਾਫੀ ਮੰਗੀ ਗਈ? ਇਹਦਾ ਇੱਕ ਵੱਡਾ ਕਾਰਨ ਆ ਕਿ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਨੂੰ ਤੇ ਅਸੀਂ ਵਿੱਚ ਰਲਾ ਲਈਏ ਤਾਂ ਕਿ ਜਾ ਕੇ ਅਸੀਂ 2027 ਦੀਆਂ ਇਲੈਕਸ਼ਨਾਂ ਜਿੱਤਣ ਨੂੰ ਜਿਹੜਾ ਇਹ ਤਤਪਰ ਹੋਏ ਪਏ ਆ, ਜਿਹੜਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ ਗਾ। ਤੇ ਗਿਆਨੀ ਜੇਕਰ ਜਥੇਦਾਰ ਕੁਲਦੀਪ ਸਿੰਘ ਉਹਦੇ ਵਿੱਚ ਜਾਂਦੇ ਆ, ਮਾਫ ਕਰਨਾ, ਹਰਪ੍ਰੀਤ ਸਿੰਘ ਜੇਕਰ ਜਥੇਦਾਰ, ਸਾਬਕਾ ਜਥੇਦਾਰ ਅਕਾਲੀ ਦਲ ਬਾਦਲ ਦੇ ਵਿੱਚ ਜਾਂਦੇ ਆ ਤਾਂ ਸਮਝ ਲਓ ਉਹਨਾਂ ਦਾ ਕੈਰੀਅਰ ਖਤਮ ਹੋ ਜਾਊਗਾ। ਅੱਜ ਉਹਨਾਂ ਨੂੰ ਸਤਿਕਾਰ ਦੇ ਨਾਲ ਗਿਆਨੀ ਜੀ ਕਹਿ ਕੇ ਬੁਲਾਉਂਦੇ ਆ, ਜਥੇਦਾਰ ਜੀ ਕਹਿ ਕੇ ਬੁਲਾਉਂਦੇ ਆ, ਜੇਕਰ ਉਹ ਦੁਬਾਰੇ ਅਕਾਲੀ ਦਲ ਬਾਦਲ ਦੇ ਵਿੱਚ ਰਲੇਵਾਂ ਕਰਦੇ ਆ ਤਾਂ ਉਹਨਾਂ ਦਾ ਕੈਰੀਅਰ ਖਤਮ ਹੋ ਜਾਣਾਗਾ। ਤੁਸੀਂ ਇਹ ਆਉਣ ਵਾਲੇ ਸਮੇਂ 'ਚ ਦੇਖਿਓ। ਅਗਲੀ ਜਿਹੜੀ ਗੱਲਬਾਤ ਕਰਦੇ ਆ, ਜਿਹੜੀ ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤੀਸਰੇ ਸਾਲ ਹੋ ਗਏ ਉਹਨਾਂ ਤੇ NSA ਲੱਗੀ ਨੂੰ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਤੇ ਨੌ ਸਾਥੀ ਨੇ ਉਹਨਾਂ ਨੂੰ ਜਿਹੜਾ ਵੱਖ-ਵੱਖ ਬਠਿੰਡਾ, ਅੰਮ੍ਰਿਤਸਰ ਤੇ ਹੋਰ ਕਈ ਥਾਵਾਂ ਤੇ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੈਗਾ। ਅੱਜ ਉਹਦੀ ਸੁਣਵਾਈ ਹੋਈ ਆ ਤੇ ਹੁਣ ਜਿਹੜੀ ਸੁਣਵਾਈ ਅੱਗੇ ਪਾ ਦਿੱਤੀ ਆ, ਸਰਦ ਰੁੱਤ ਦਾ ਜਿਹੜਾ ਸੈਸ਼ਨ ਚੱਲ ਰਿਹਾ ਹੈਗਾ ਤੇ ਉਹਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਨੇ ਬੇਨਤੀ ਕੀਤੀ ਆ ਮਾਨਯੋਗ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਕਿ ਜਿਹੜੇ ਉਹਨਾਂ ਨੂੰ ਬੋਲਣ ਦੀ ਆਜ਼ਾਦੀ ਖੋਹੀ ਗਈ ਉਹਨਾਂ ਤੋਂ। 4 ਲੱਖ ਲੋਕਾਂ ਨੇ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾਇਆ, 2 ਲੱਖ ਦੇ ਵੋਟਾਂ ਦੇ ਨਾਲ ਫਰਕ ਦੇ ਨਾਲ ਐਮਪੀ ਬਣੇ ਆ, ਪਰ ਉਹਨਾਂ ਦਾ ਜਿਹੜਾ ਇਹ ਅੱਜ ਇੱਕ ਉਹਨਾਂ ਦੀ ਮੈਂ ਕਹਿੰਦਾ ਕਿ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ, ਉਹਨਾਂ ਦੀ ਬੋਲਣ ਦੀ ਆਜ਼ਾਦੀ ਦਾ ਜਿਹੜਾ ਡਾਕਾ ਮਾਰਿਆ ਜਾ ਰਿਹਾ। ਬਹੁਤ ਹੀ ਦੁਖਦਾਈ ਗੱਲ ਹੈ ਇਹ। ਇੱਕ ਜਿੱਤਿਆ ਹੋਇਆ ਐਮਪੀ, ਦੂਸਰੇ ਪਾਸੇ ਤੁਸੀਂ ਦੇਖ ਲਿਓ ਅਰਸੀ ਦਾ ਜਿਹੜਾ ਜੰਮੂ ਕਸ਼ਮੀਰ ਤੋਂ ਜਿੱਤਿਆ ਹੋਇਆ, ਤਿਹਾੜ ਜੇਲ੍ਹ ਦੇ ਵਿੱਚ ਬੰਦ ਆ, ਜਿਹਤੇ ਯੂਏਪੀਏ ਦਾ ਤਹਿਤ ਕਾਨੂੰਨ ਲੱਗਿਆ ਹੋਇਆ ਹੈਗਾ, ਤੇ ਉਹ ਜਿਹੜਾ ਪਾਰਲੀਮੈਂਟ ਵਿੱਚ ਦੋ ਵਾਰੀ ਜਾ ਸਕਦਾ, ਉਹ ਆਪਣੀ ਜਿਹੜੀ ਆਵਾਜ਼ ਬੁਲੰਦ ਕਰ ਸਕਦਾ ਹੈਗਾ। ਤੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਕੀ ਡਰ ਆ? ਤੇ ਸਰਕਾਰ ਕਹਿੰਦੀ ਹੈ ਜੀ ਉਹਦੇ ਇੱਕ ਬੋਲ ਆ ਜਿਹੜਾ ਕਹਿੰਦੇ ਅੱਗ ਲਾ ਦੂਗਾ ਪੰਜਾਬ ਨੂੰ। ਦੇਖੋ ਕਿੱਡੀ ਵੱਡੀ ਨਫ਼ਰਤ ਆ ਸਿੱਖਾਂ ਦੇ ਨਾਲ ਆ। ਜੇ ਭਾਈ ਅੰਮ੍ਰਿਤਪਾਲ ਸਿੰਘ ਸਿੱਖ ਕੌਮ ਦੀ ਗੱਲ ਕਰਦਾ, ਜੇ ਨਸ਼ੇ ਛਡਾਉਣ ਦੀ ਗੱਲ ਕਰਦਾ, ਤੇ ਉਹ ਕਹਿੰਦੇ ਅੱਗ ਲਾ ਦੂਗਾ। ਹਾਂ, ਤੁਸੀਂ ਜੋ ਮਰਜ਼ੀ ਬੋਲੀ ਜਾਓ, ਤੁਹਾਡੇ ਕੋਲੇ ਜੋ ਮਰਜ਼ੀ ਮਸ਼ੀਨਰੀ ਆ, ਜੋ ਮਰਜ਼ੀ ਚੀਜ਼ ਦੇ ਝੂਠੇ ਪੁਲਿਸ ਮੁਕਾਬਲੇ ਬਣਾਈ ਜਾਓ, ਪਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਆਉਂਦਾ ਤੇ ਕਹਿੰਦੇ ਅੱਗ ਲੱਗ ਜੂ ਪੰਜਾਬ ਨੂੰ। ਇਹ ਕਿੱਡਾ ਨਿਆਂ ਸਰੇਆਮ ਸਿੱਖਾਂ ਦੇ ਨਾਲ ਆ, ਪਰ ਸਿੱਖ ਹੀ ਸਿੱਖ ਦੇ ਵੈਰੀ ਬਣੇ ਹੋਏ ਆ ਇੱਥੇ। ਅੱਜ ਬਾਦਲ ਲਾਣਾ ਭਾਈ ਅੰਮ੍ਰਿਤਪਾਲ ਸਿੰਘ ਦਾ ਵੈਰੀ ਬਣਿਆ ਹੋਇਆ ਹੈਗਾ। ਅੱਜ ਦੂਜਾ ਤੀਜਾ ਅੱਜ ਸਿਮਰਨਜੀਤ ਸਿੰਘ ਮਾਨ, ਜਿਹਨੂੰ ਕਿ ਅੱਜ ਤੱਕ ਲੋਕਾਂ ਨੇ ਬੜਾ ਜਿਹੜਾ ਪਿਆਰ ਦਿੱਤਾ, ਬੜਾ ਉਹਨੂੰ ਕਿ ਵੋਟਾਂ ਪਾਈਆਂ ਅੱਜ ਤੱਕ, ਅੱਜ ਉਹ ਵੀ ਵੈਰੀ ਬਣ ਗਿਆ। ਕਹਿੰਦਾ ਮੇਰੇ ਨਾਲ ਹੱਸ ਕੇ ਨਹੀਂ ਬੋਲਦਾ ਅੰਮ੍ਰਿਤਪਾਲ। ਉਹ 3 ਸਾਲ ਹੋ ਗਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਤੇ 2 ਸਾਲ ਵਹੀਰ ਕੱਢੀ ਆ, ਤੇ ਹੱਸ ਕੇ ਬੋਲਣ ਨੂੰ ਇੱਥੇ ਕੀ ਵਿਆਹ ਤੇ ਰਿਹਾ ਹੈਗਾ ਕਿ ਉਹਨੇ ਆਪਦੇ ਮੁੰਡੇ ਦੀ ਪਾਰਟੀ ਤੇ ਬੁਲਾਇਆ ਸੀ ਕਿ ਤੇਰੇ ਨਾਲ ਹੱਸ ਕੇ ਨਹੀਂ ਬੋਲਿਆ। ਜਾਣੀ ਕਿ ਸਾਡੇ ਕੌਮ ਦੇ ਲੀਡਰ ਆ, ਜਿਹਨੂੰ ਅਸੀਂ ਕੌਮ ਮੰਨੀ ਫਿਰਦੇ ਆ, ਜਿਹਨੂੰ ਅਸੀਂ ਕਹਿ ਰਹੇ ਆ ਕਿ ਠੀਕ ਆ ਕਿ ਭਾਈ ਤੁਸੀਂ ਸੰਘਰਸ਼ ਕੀਤਾ, ਤੁਹਾਨੂੰ ਸਲੂਟ ਬਣਦਾ ਉਹਨਾਂ ਗੱਲਾਂ ਨੂੰ ਲੈ ਕੇ, ਪਰ ਜਿਹੜਾ ਕਿ ਇੱਕ ਨੌਜਵਾਨ ਦੁਬਈ ਤੋਂ ਆਇਆ, ਉਸ ਦੇ ਮਗਰ ਸਰਕਾਰਾਂ ਤੇ ਬਾਦਲ ਲਾਣਾ ਦੂਜਾ ਤੀਜਾ ਕਿਵੇਂ ਮਗਰ ਪਿਆਗਾ, ਕਿਵੇਂ ਉਹਨੂੰ ਖਤਮ ਕਰਨ ਤੇ ਲੱਗੇ ਆ। ਇੱਕ ਆਹ ਕੌਲੀ ਚੱਟ ਨੇ ਜਿਹੜੇ ਪੰਜ ਸੱਤ ਜਣੇ ਨੇ, ਜਿਹੜੇ ਕਿ ਹਰ ਵੇਲੇ ਲਾਈਵ ਹੋ ਜਾਂਦੇ ਆ ਅੰਮ੍ਰਿਤਪਾਲ ਦੇ ਖਿਲਾਫ। ਅੱਜ ਕੋਈ ਇੱਕ ਬਾਹਰੋਂ ਬੈਠਾਗਾ, ਕੋਈ ਪੰਜ ਸੱਤ ਜਾਣੇ ਆ ਜਿਹੜੇ ਆ ਪੰਜਾਬ ਦਾ ਟੋਲਾ ਗਾ, ਇਹਨਾਂ ਨੂੰ ਖੜਾ ਕੀਤਾ ਆਰਐਸਐਸ ਨੇ। ਇਹਨਾਂ ਨੂੰ ਕਿਹਨੇ ਖੜਾ ਕੀਤਾ? ਇਹਨਾਂ ਲੋਕਾਂ ਨੇ ਖੜਾ ਕੀਤਾ। ਉਹ ਲੋਕ ਨੇ ਜਿਹੜੇ ਏਜੰਸੀਆਂ ਦੇ ਧੱਕੇ ਚੜ੍ਹੇ ਹੋਏ ਲੋਕ ਆ। ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਉਹਨਾਂ ਨੇ ਦੁਬਾਰਾ ਜਿਹੜਾ ਤੀਜੀ ਵਾਰ ਐਨਐਸਏ ਲਗਾਇਆ ਹੋਇਆਗਾ। ਜਾਣੀ ਕਿ ਕਈਆਂ ਦੀ ਲਿਸਟ ਸਾਹਮਣੇ ਆਈ ਸੀ ਕਿ ਆਹ ਬੰਦੇ ਇਨਵੋਲਵ ਨੇ। ਇਹ ਕਹਿੰਦੇ ਆ ਸਾਨੂੰ ਖਤਰਾ ਅੰਮ੍ਰਿਤਪਾਲ ਸਿੰਘ ਤੋਂ, ਉਹ ਕਹਿੰਦਾ ਸਾਨੂੰ ਖਤਰਾ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਵਹੀਰ ਚਲਾਈ, ਕਿਸੇ ਨੂੰ ਕੋਈ ਖਤਰਾ ਨਹੀਂ ਸੀ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜੇ ਤੁਹਾਨੂੰ ਚੰਗੀ ਲੱਗੀ ਤਾਂ ਕਰਨਾ ਸ਼ੇਅਰ, ਤੇ ਆਪਣੇ ਕਮੈਂਟ ਜ਼ਰੂਰ ਲਿਖ ਦਿਓ, ਤੇ ਘੱਟੋ ਘੱਟ ਕਮੈਂਟ ਤਾਂ ਲਿਖ ਹੀ ਸਕਦੇ ਹੋ, ਤੇ ਲਾਈਕ ਵੀ ਜ਼ਰੂਰ ਕਰ ਦਿਓ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।